ਬਸ ਚੰਦ
ਅਕਾਲੀ ਦਲ ਤਾਂ ਜਿੱਤ ਕੇ ਵੀ ਤੇ ਉਹ ਜਾ ਕੇ ਮੋਦੀ ਦੀ ਝੋਲੀ 'ਚ ਟਿਕਟ ਪਾ ਲੈਣੀ ਉਹਨਾਂ ਤੇ ਜਾ ਕੇ। ਤੇ ਜਿਹੜੇ ਆਮ ਆਦਮੀ ਪਾਰਟੀ ਹੈ, ਇਹਨਾਂ ਨੇ ਜਾ ਕੇ ਰਾਹੁਲ ਦੀ ਝੋਲੀ 'ਚ ਟਿਕਟਾਂ ਪਾ ਦੇਣੀ ਹੈ। ਇਹ ਤਾਂ ਸਭ ਇਸ ਵਿੱਚ ਰਲੇ ਹੋਏ ਸਾਰੇ ਮਾੜੇ ਮਾੜੇ ਕੈਂਡੀਡੇਟ ਠੱਲੇ ਹੋਏ, ਮਾੜੇ ਤੋਂ ਮਾੜਾ। ਬਹੁਜਨ ਸਮਾਜ ਪਾਰਟੀ ਆਪਦੇ ਦਮ ਤੇ ਲੜ ਰਹੀ ਹੈ, ਕੋਈ ਫੰਡਿੰਗ ਨਹੀਂ ਸਾਡੇ ਕੋਲੇ, ਕੁਛ ਨਹੀਂ ਹੈਗਾ, ਅਸੀਂ ਸਿਰਫ ਆਪਦੇ ਦਮ ਨਾਲ ਲੜ ਰਹੇ ਹਾਂ ਸਰ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. Faridkot ਵਿੱਚ ਚੋਣ ਪ੍ਰਚਾਰ ਪੂਰੇ ਸਿਖਰ ਤੇ ਹੈ ਤੇ ਵੱਡੀਆਂ ਪਾਰਟੀਆਂ ਵੱਖ-ਵੱਖ ਤਰੀਕਿਆਂ ਨਾਲ ਰੋਡ ਸ਼ੋਅ, ਰੈਲੀਆਂ, ਮਾਰਚ ਕੱਢ ਰਹੇ ਆ, ਪਰ ਉੱਥੇ ਬਹੁਜਨ ਸਮਾਜ ਪਾਰਟੀ ਦਾ ਉਮੀਦਵਾਰ ਗੁਰਬਖਸ਼ ਸਿੰਘ ਚੌਹਾਨ ਆਪਣੇ ਵੱਖਰੇ ਅੰਦਾਜ਼ ਦੇ ਵਿੱਚ ਪ੍ਰਚਾਰ ਕਰ ਰਿਹਾ ਹੈ। ਉਹ ਪਿੰਡਾਂ ਦੇ ਵਿੱਚ ਕਾਫਲੇ ਦੇ ਰੂਪ ਵਿੱਚ ਜਾਂਦੇ ਹਨ ਤੇ ਦਲਿਤਾਂ ਦੇ ਘਰਾਂ ਵਿੱਚ ਜਾ ਕੇ ਮੰਜਿਆਂ ਤੇ ਬੈਠ ਕੇ ਮੀਟਿੰਗਾਂ ਕਰਦੇ ਹਨ। ਉਹ ਬਾਕੀ ਪਾਰਟੀਆਂ ਵਾਂਗ ਮਹਿੰਗੇ ਪੈਲਸਾਂ ਦਾ ਸਹਾਰਾ ਨਹੀਂ ਲੈ ਰਹੇ। ਇਸ ਦਾ ਕਾਰਨ ਗੁਰਬਖਸ਼ ਸਿੰਘ ਚੌਹਾਨ ਨੇ ਦੱਸਿਆ ਕਿ ਉਹਨਾਂ ਦਾ ਮੁਕਾਬਲਾ ਵੱਡੇ ਕਰੋੜਪਤੀ, ਸੈਲੀਬ੍ਰਿਟੀ ਤੇ ਵੱਡੇ ਵੱਡੇ ਕਲਾਕਾਰਾਂ ਨਾਲ ਹੈ, ਜੋ ਕਿ ਗਰੀਬਾਂ ਦੇ ਘਰਾਂ ਵਿੱਚ ਨਹੀਂ ਜਾਂਦੇ। ਉਹਨਾਂ ਦੱਸਿਆ ਕਿ ਉਹ ਜਿੱਥੇ ਵੀ ਜਾਂਦੇ ਆ, ਉੱਥੇ ਉੱਥੇ ਹੀ ਲੋਕਾਂ ਦਾ ਕਹਿਣਾ ਹੁੰਦਾ ਹੈ ਕਿ ਉਹਨਾਂ ਕੋਲ ਹਾਲੇ ਤੱਕ ਕੋਈ ਵੀ ਉਮੀਦਵਾਰ ਉਹਨਾਂ ਤੋਂ ਇਲਾਵਾ, ਬਹੁਜਨ ਸਮਾਜ ਪਾਰਟੀ ਦੇ ਉਮੀਦਵਾਰ ਤੋਂ ਇਲਾਵਾ ਕੋਈ ਨਹੀਂ ਪਹੁੰਚਿਆ। ਉਹਨਾਂ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਪੰਜਾਬ ਦੇ ਮੁੱਦਿਆਂ ਨੂੰ ਪਾਰਲੀਮੈਂਟ ਤੱਕ ਪਹੁੰਚਾਉਣ ਦਾ ਸਿਰਫ ਇੱਕੋ ਇੱਕ ਹੱਲ ਕੁਮਾਰੀ ਮਾਇਆਵਤੀ ਹੈ ਤੇ ਉਹਨਾਂ ਦੇ ਹੱਥ ਮਜ਼ਬੂਤ ਕਰਕੇ ਹੀ ਅਸੀਂ ਦੱਬੇ ਕੁਚਲੇ ਸਮਾਜ ਦਾ ਭਲਾ ਕਰ ਸਕਦੇ ਹਾਂ ਤੇ ਉਹਨਾਂ ਨੂੰ ਉੱਚਾ ਚੁੱਕ ਸਕਦੇ ਹਾਂ।
ਸਾਡਾ ਬਹੁਜਨ ਸਮਾਜ ਪਾਰਟੀ ਦਾ ਬਹੁਤ ਵਧੀਆ ਚੱਲ ਰਿਹਾ ਜੀ। ਹਰੇਕ ਪਿੰਡ ਦੇ ਵਿੱਚ ਮੈਂ ਜਾ ਚੁੱਕਾ ਜੀ ਤੇ ਲੋਕ ਇਹ ਕਹਿੰਦੇ ਵੀ ਬਾਕੀ ਉਮੀਦਵਾਰ ਤੋਂ ਕੋਈ ਬੰਦਾ ਪਹੁੰਚੇ ਨਹੀਂ ਇੱਥੇ ਸਾਡੇ ਜੀ। ਮੈਂ ਸਾਰੇ ਨੌ ਹਲਕਿਆਂ 'ਚ ਚੱਲ ਰਿਹਾ, ਹਰ ਇੱਕ ਪਿੰਡ ਦੇ ਵਿੱਚ ਮੈਂ ਜਾਇਆ। ਚਾਹੁੰਦੇ ਵੀ ਉਮੀਦਵਾਰ ਆਵੇ ਸਾਡੇ ਕੋਲ ਪਹੁੰਚੇ, ਇਕੱਲਾ ਕਹਿੰਦੇ ਇਕੱਲਾ ਬਹੁਜਨ ਸਮਾਜ ਪਾਰਟੀ ਦਾ ਗੁਰਬਖਸ਼ ਸਿੰਘ ਚੌਹਾਨ ਹੀ ਪਹੁੰਚਿਆ, ਉਹਨੂੰ ਅਸੀਂ ਵੋਟ ਪਾਵਾਂਗੇ ਜੀ। ਲੋਕ ਬਹੁਤ ਹੌਸਲਾ ਵਧਾ ਰਹੇ ਸੀ।
ਜਿਹੜਾ ਇੱਥੇ ਸੈਲੀਬ੍ਰਿਟੀ ਇੱਕ ਪਾਸੇ ਉਮੀਦਵਾਰ, ਇੱਕ ਪਾਸੇ ਇੱਕ ਸਧਾਰਨ ਗੁਰਬਖਸ਼ ਸਿੰਘ ਚੌਹਾਨ, ਕਿਸ ਤਰ੍ਹਾਂ ਮੁਕਾਬਲਾ ਦੇਖਦੇ?
ਵੇਖੋ ਜੀ, ਮੈਂ ਤਾਂ ਬਿਲਕੁਲ ਗਰੀਬ ਬੰਦਾ ਜੀ ਤੇ ਬਾਕੀ ਸਾਰੇ ਧਨਾਢ ਬੰਦੇ ਸਰ ਜੀ। ਇੱਕ ਤਾਂ ਇਹਨਾਂ ਨੇ ਦਿੱਲੀ ਤੋਂ ਲਿਆਂਦਾ ਜੀ ਹੰਸਰਾਜ, ਇੱਕ ਇਹਨਾਂ ਨੇ ਮੋਹਲ, ਕਰਮਜੀਤ ਮੋਹਲ ਲਿਆਂਦਾ ਜੀ, ਉਹ ਵੀ ਫਿਲਮਾਂ ਬਣਾਉਂਦਾ ਸਰ ਜੀ। ਤੇ ਬਾਕੀ ਇੱਕ ਕੁੜੀ ਅਮਰਜੀਤ ਕੌਰ ਜਿਹੜੀ ਉਹ ਕੈਨੇਡਾ ਤੋਂ ਆਈ ਹੋਈ, ਉਹਨੇ ਕੈਨੇਡਾ ਹੀ ਉੱਠ ਜਾਂਦਾ ਸਰ ਜੀ। ਤੇ ਮੈਂ ਤਾਂ ਗਰੀਬ ਪਰਿਵਾਰ ਦਾ ਬੰਦਾ ਜੀ, ਗਰੀਬ ਨਾਲ ਹੀ ਮੇਰੇ ਨਾਲ ਖੜੇ ਗਰੀਬ।
ਪਾਰਟੀ ਦੇ ਵਿੱਚ ਇਸ ਵੇਲੇ ਕਈ, ਜਦੋਂ ਤੁਹਾਡੀ ਟਿਕਟ ਅਨਾਉਂਸ ਹੋਈ ਆ, ਕਈ ਖੜੇ ਹੋ ਗਏ, ਅਸਤੀਫੇ ਦੇ ਰਹੇ ਆ, ਉਹਨਾਂ ਨੂੰ ਕਿਵੇਂ ਦੇਖਦੇ ਹੋ?
ਉਹ ਸਰ ਇੱਕ ਤਾਂ ਜਿਹੜੇ ਬੰਦੇ ਅਸਤੀਫੇ ਦੇ ਰਹੇ, ਇੱਕ ਗਲਤ ਬੰਦੇ ਦੇ ਰਹੇ ਅਸਤੀਫੇ, ਜਿਹੜੇ ਪਾਰਟੀ ਚੋਂ ਕਹਿੰਦੇ ਹੁਣ ਸਾਡੇ ਕੱਢੇ ਹੀ ਹੋਏ ਪਾਰਟੀ ਚੋਂ, ਉਹ ਬੰਦੇ ਕਹਿ ਰਹੇ ਵੀ ਅਸੀਂ ਹੁਣ ਪਾਰਟੀ ਦੇ ਬੰਦੇ ਆ, ਤੇ ਜਿਹੜੇ ਨੂੰ 2 ਸਾਲ ਦਾ ਪਹਿਲਾਂ ਹੀ ਕੱਢਿਆ ਹੋਇਆ ਪਾਰਟੀ 'ਚ, ਉਹ ਬੰਦਿਆਂ ਨੂੰ ਉਹ ਪਾਰਟੀ ਕਿਵੇਂ ਟਿਕਟ ਦੇ ਦੂਗਾ ਬੰਦੇ ਨੂੰ ਜਿਹੜਾ ਪਾਰਟੀ ਚੋਂ ਕੱਢੇ ਹੀ ਹੋਇਆ ਪਹਿਲਾਂ ਆਲਰੇਡੀ। ਫਿਰ ਉਹ ਬੰਦਿਆਂ ਨੂੰ ਤਾਂ ਐਵੇਂ ਝੂਠ ਬੋਲ ਰਿਹਾ ਜੀ, ਐਵੇਂ ਵਾਅਦੇ ਝੂਠੇ ਮਾਰ ਰਹੇ, ਗਲਤਾਂ ਗੱਲਾਂ ਲੋਕਾਂ ਨਾਲ ਕਰ ਰਹੇ।
ਵੋਟਰਾਂ ਨੂੰ ਜਾ ਕੇ ਕਿਸ ਤਰ੍ਹਾਂ ਦੀ ਗੱਲ?
ਵੋਟਰ ਤਾਂ ਸਾਡੇ ਨਾਲ ਹੱਕ ਚ ਹੈ ਸਰ ਜੀ। ਮੈਂ ਤਾਂ 9 ਜਿਹੜੀਆਂ ਮੇਰੀਆਂ ਲੋਕ ਸਭਾ ਪੂਰੀ ਹੈ ਬਣੀ ਹੋਈ ਜੋ ਬਹੁਜਨ ਸਮਾਜ ਪਾਰਟੀ, ਸਾਰੇ ਹੀ ਜਦੋਂ ਮੈਨੂੰ ਟਿਕਟ ਮਿਲਣ ਤੋਂ ਪਹਿਲਾਂ ਹੀ ਮੇਰੇ ਨਾਲ ਖੜੇ ਸੀ ਸਰ, ਹੁਣ ਵੀ ਮੇਰੇ ਨਾਲ ਖੜੇ ਸਾਰੇ ਦੇ ਸਾਰੇ।
ਵੋਟਰਾਂ ਨੂੰ ਕੀ ਵਾਅਦਾ ਕਰ ਰਹੇ ਹੋ, ਕੀ ਪਾਰਟੀ?
ਵਾਅਦਾ ਅਸੀਂ ਵੋਟਰਾਂ ਨੂੰ ਇਹ ਕਰ ਰਹੇ ਹਾਂ ਵੀ ਅਸੀਂ ਜੋ ਬਹੁਜਨ ਸਮਾਜ ਪਾਰਟੀ ਭੈਣ ਕੁਮਾਰੀ ਮਾਇਆਵਤੀ ਨੂੰ ਪ੍ਰਧਾਨ ਮੰਤਰੀ ਬਣਾਓ, ਅਸੀਂ ਜੋ ਵੀ ਮੰਗਾਂ ਮਿਲਣਗੀਆਂ ਲਵਾਂਗੇ ਆਪਦੀਆਂ, ਉਹ ਸਾਰੀਆਂ ਮੰਗਾਂ ਪੂਰੀਆਂ ਕਰਾਂਗੇ ਅਸੀਂ ਸਾਥੀਓ। ਜੋ ਯੂਪੀ 'ਚ ਭੈਣ ਜੀ ਨੇ ਕੀਤਾ, ਉਹੀ ਪੰਜਾਬ ਦਾ ਦੇਸ਼ 'ਚ ਆਪਣਾ ਦਾ ਪੂਰਾ ਦਾ ਕਾਰੋਬਾਰ ਅਸੀਂ ਕਰਾਂਗੇ ਸਾਥੀਓ। ਅਸੀਂ ਤਾਂ ਲੋਕਾਂ ਦੇ ਮੁੱਦੇ ਸਾਰੇ ਪੂਰੇ ਦੇ ਪੂਰੇ ਕਰਾਂਗੇ ਸਾਥੀ। ਅਸੀਂ ਇਹ ਕਹਿੰਦੇ ਅਸੀਂ ਫੈਕਟਰੀਆਂ ਵੀ ਲਿਆਵਾਂਗੇ, ਲੋਕਾਂ ਨੂੰ ਦੇਵਾਂਗੇ, ਰੁਜ਼ਗਾਰ ਦੇਵਾਂਗੇ ਤੇ ਹੋਰ ਵੀ ਸਰ ਸਾਥੀਆਂ ਨੂੰ ਦਿਹਾੜੀ ਵੀ ਉਹਨਾਂ ਦੀ ਵਧਾਵਾਂਗੇ। ਮਜ਼ਦੂਰ ਦੀ ਕੋਈ ਦਿਹਾੜੀ ਨਹੀਂ ਵਧਾ ਰਿਹਾ। ਕਿਸਾਨ ਕਿੰਨਾ ਪਰੇਸ਼ਾਨ ਹੋਇਆ ਰਿਹਾ, ਬਾਰਡਰ ਤੇ ਬੈਠਾ ਸਰ ਕਿਸਾਨ ਵੀ ਅਜੇ ਤੱਕ, ਉਹਨੂੰ ਵਿਚਾਰੇ ਨੂੰ ਕੋਈ ਨਹੀਂ ਮਿਲ ਰਿਹਾ। ਅਸੀਂ ਜੇ ਸਾਡੀ ਬਹੁਜਨ ਸਮਾਜ ਪਾਰਟੀ ਸਰਕਾਰ ਬਣ ਗਈ, ਭੈਣ ਕੁਮਾਰੀ ਮਾਇਆਵਤੀ ਬਣ ਗਈ, ਉਹਨੂੰ MSP ਦਵਾਵਾਂਗੇ। ਸਾਡਾ ਉਹਨਾਂ ਨਾਲ ਵਾਅਦਾ ਕਿਸਾਨਾਂ ਨਾਲ ਪੱਕਾ, ਸਾਨੂੰ ਵੋਟ ਪਾਉਣ। ਤੇ ਅਸੀਂ ਜਿਹੜਾ ਮੋਦੀ ਨੇ ਲਾਰੇ ਲਾਏ ਹੋਏ ਜਿਹੜੇ, ਉਹ ਅਸੀਂ ਉਹਨਾਂ ਦੇ ਮੋਦੀ ਨੂੰ ਕਿਹਾ ਵੀ ਤੂੰ ਲਾਰੇ ਨਾ ਲਾ। ਹੁਣ ਤਾਂ ਕਹਿੰਦਾ ਇੱਕ ਵਾਰੀ ਹੋਰ ਮੈਂ ਸੰਵਿਧਾਨ ਹੀ ਬਦਲ ਦੂੰਗਾ ਸਾਥੀ। ਮੋਦੀ ਦਾ ਕਹਿੰਦਾ ਵੀ ਮੈਂ 15-15 ਲੱਖ ਰੁਪਏ ਦਾ ਗਰੀਬਾਂ ਨਾਲ ਵਾਅਦੇ ਕੀਤੇ ਸੀ, ਮੈਂ ਕਹਿੰਦਾ ਕਾਲਾ ਧਨ ਲਿਆਉਂਗਾ, ਹਰ ਇੱਕ ਦੇ ਅਕਾਊਂਟ 'ਚ ਪਾਉਂਗਾ। ਉਹਨੇ 2 ਰੁਪਏ ਨਹੀਂ ਪਾਏ ਤੱਕ ਕਰਨ ਦੇ। ਲੋਕ ਉਡੀਕੀ ਜਾਂਦੇ ਵੀ ਕਿੱਥੇ ਗਿਆ। ਹੁਣ ਅਸੀਂ ਉਹਨੂੰ ਵੜਨ ਨਹੀਂ ਦਿੰਦੇ ਪਿੰਡਾਂ 'ਚ ਉਹਨਾਂ ਨੂੰ। ਐਵੇਂ ਸਰ ਕੇਜਰੀਵਾਲ ਦੇ ਵਰਕਰ ਆ ਜਿਹੜਾ ਭਗਵੰਤ ਮਾਨ ਨੇ ਲਾਰਾ ਲਾਇਆ ਸੀਗਾ ਵੀ ਮੈਂ ਹਜ਼ਾਰ ਹਜ਼ਾਰ ਰੁਪਏ ਅਕਾਊਂਟ 'ਚ ਪਾਉਂਗਾ, 2500 ਪੈਨਸ਼ਨ ਕਰੂੰਗਾ। ਉਹਨਾਂ ਨੇ 2500 ਨਾ ਪੈਨਸ਼ਨ ਦਿੱਤੀ ਆ, ਨਾ ਲੇਡੀ ਦੇ ਹਰ ਅਕਾਊਂਟ 'ਚ ਹਜ਼ਾਰ ਹਜ਼ਾਰ ਰੁਪਈਆ ਪਾਇਆ। ਉਹਨਾਂ ਨੂੰ ਵੀ ਲੋਕ ਅੱਗੋਂ ਪੁੱਛਦੇ ਸਵਾਲ ਤੇ ਵੜਦੇ ਨਹੀਂ ਪਿੰਡਾਂ 'ਚ, ਜਾਂਦੇ ਨਹੀਂ ਕਿਸੇ ਪਿੰਡ 'ਚ, ਵੜੇ ਨਹੀਂ ਅਜੇ ਤੱਕ ਸਰ ਪਿੰਡਾਂ 'ਚ।
ਗਰੰਟੀਆਂ ਹੋਰ ਨਵੀਆਂ ਆਈਆਂ।
ਗਰੰਟੀਆਂ ਹੋਰ ਦੇਈ ਜਾਂਦੇ ਆ, ਗਲਤ ਦੇ ਰਹੇ ਗਰੰਟੀਆਂ ਸਰ। ਗਰੰਟੀਆਂ ਲੋਕ ਵਿਸ਼ਵਾਸ ਹੀ ਨਹੀਂ ਕਰਦੇ ਸਰ ਉਹਨਾਂ ਤੇ। ਵਿਸ਼ਵਾਸ ਬਹੁਜਨ ਸਮਾਜ ਪਾਰਟੀ ਤੇ ਕਰ ਰਹੇ ਲੋਕ। ਮੈਂ ਪਿੰਡਾਂ 'ਚ ਜਾ ਚੁੱਕਾ ਸਾਰੇ 9 ਹਲਕਿਆਂ ਦੇ, 9 ਹਲਕਿਆਂ ਦੇ ਵਿੱਚ ਹਰ ਇੱਕ ਪਿੰਡ 'ਚ ਵੜਿਆ ਮੈਂ, ਕੋਈ ਬੰਦਾ ਨਹੀਂ ਮੈਨੂੰ ਰੋਕਿਆ ਕਿਸੇ ਨੇ। ਹਰ ਇੱਕ ਬੰਦੇ ਨਾਲ ਮੈਨੂੰ ਸਵਾਲ ਕੀਤਾ, ਉਹ ਕਹਿੰਦਾ ਵੀ ਬਹੁਤ ਵਧੀਆ ਬਹੁਜਨ ਸਮਾਜ ਪਾਰਟੀ ਦੀ ਸਰਕਾਰ ਬਣਾਈ ਹੈ ਕਿ ਭੈਣ ਕੁਮਾਰੀ ਮਾਇਆਵਤੀ ਨੂੰ ਪ੍ਰਧਾਨ ਮੰਤਰੀ ਬਣਾਈਏ। ਲੋਕ ਸਾਰੇ ਹੀ ਚਾਹੁੰਦੇ ਆ। ਅਕਾਲੀ ਦਲ ਤਾਂ ਜਿੱਤ ਕੇ ਵੀ ਤੇ ਉਹ ਜਾ ਕੇ ਮੋਦੀ ਦੀ ਝੋਲੀ 'ਚ ਟਿਕਟ ਪਾ ਲੈਣੀ ਉਹਨਾਂ ਤੇ ਜਾ ਕੇ। ਤੇ ਜਿਹੜੇ ਆਮ ਆਦਮੀ ਪਾਰਟੀ ਹੈ, ਇਹਨਾਂ ਨੇ ਜਾ ਕੇ ਰਾਹੁਲ ਦੀ ਝੋਲੀ 'ਚ ਟਿਕਟਾਂ ਪਾ ਦੇਣੀ ਹੈ। ਇਹ ਤਾਂ ਸਭ ਵਿੱਚ ਰਲੇ ਹੋਏ ਸਾਰੇ ਨੇ, ਸਾਰੇ ਮਾੜੇ ਮਾੜੇ ਕੈਂਡੀਡੇਟ ਠੱਲੇ ਹੋਏ, ਮਾੜੇ ਤੋਂ ਮਾੜਾ ਵੀ ਸਾਡਾ ਕੈਂਡੀਡੇਟ ਜਿੱਤੇ ਨਾ, ਫਲਾਣਾ ਕੈਂਡੀਡੇਟ ਜਿੱਤ ਜੇ। ਆਮ ਆਦਮੀ ਪਾਰਟੀ ਦੇ ਕੈਂਡੀਡੇਟ ਤੇ ਅਕਾਲੀ ਕਹਿੰਦੇ ਵੀ ਸਾਡਾ ਅਸੀਂ ਮੋਦੀ ਨੂੰ ਜਿਤਾਉਣਾ। ਉਹ ਤਾਂ ਪਹਿਲਾਂ ਵੀ ਸਾਡੇ ਨਾਲ ਉਹਨਾਂ ਨੇ ਕਿਹਾ ਸੀ ਵੀ ਅਸੀਂ ਮੋਦੀ ਨੂੰ ਜਿਤਾਉਣਾ, ਅਸੀਂ ਤਾਂ ਇਹਨਾਂ ਦੇ ਝੋਲੀ 'ਚ ਟਿਕਟ ਪਾਉਣੀ। ਵੇਖੋ, ਇਹਨਾਂ ਦਾ ਤਾਂ ਫਰੰਟ ਇਹੀ ਬਣਾਇਆ ਹੋਇਆ ਸਰ। ਬਹੁਜਨ ਸਮਾਜ ਪਾਰਟੀ ਆਪਦੇ ਦਮ ਤੇ ਲੜ ਰਹੀ ਹੈ, ਕੋਈ ਫੰਡਿੰਗ ਨਹੀਂ ਸਾਡੇ ਕੋਲੇ, ਕੁਛ ਨਹੀਂ ਹੈਗਾ। ਅਸੀਂ ਸਿਰਫ ਆਪਦੇ ਦਮ ਨਾਲ ਲੜ ਰਹੇ ਹਾਂ ਸਰ।